ਸਵੇਰ ਦੇ 3:38 ਹੋ ਚੁੱਕੇ ਨੇ ਤੇ ਦਿਨ ਹੈਗਾ ਪੰਜਵਾਂ ਤੇ ਅੱਜ ਚਾਲੇ ਪਾ ਰਹੇ ਹਾਂ ਗੋਬਿੰਦ ਧਾਮ ਤੋਂ gobindghat ਵੱਲ। ਤੇ ਸੰਗਤਾਂ ਚਾਹ ਪਾਣੀ ਦਾ ਲੰਗਰ ਛਕ ਰਹੀਆਂ ਨੇ ਤੇ ਰਸ਼ ਸਵੇਰੇ ਵੀ ਉਨਾ ਹੀ ਆ ਜਿੰਨਾ ਪਹਿਲਾਂ ਹੁੰਦਾ ਗਾ। ਚਾਹ ਪਾਣੀ ਦਾ ਲੰਗਰ ਛਕਣ ਤੋਂ ਬਾਅਦ 3:45 ਵਜੇ, ਤਕਰੀਬਨ 3:45 ਵਜੇ ਆਪਾਂ ਚਾਲੇ ਪਾਤੇ ਨੇ ਗੋਬਿੰਦ ਧਾਮ ਤੋਂ gobindghat ਵੱਲ। ਟਰਾਈ ਕਰਾਂਗੇ ਵੀ ਗੋਬਿੰਦ ਧਾਮ ਘਾਟ ਪਹੁੰਚ ਕੇ ਜਾਂ ਜੋਸ਼ੀ ਮਠ ਪਹੁੰਚਣ ਦੀ, ਮਤਲਬ ਟਰਾਈ ਕਰੀਏ ਵੀ ਜਲਦੀ ਜਲਦੀ ਜੋਸ਼ੀ ਮਠ ਪਹੁੰਚੀਏ। ਤੇ ਸਵੇਰ ਦਾ ਟਾਈਮ ਆ, ਠੰਡਾ ਮੌਸਮ ਪੂਰਾ। ਚੱਲਦੇ ਹਾਂ ਅੱਗੇ। ਹਨੇਰਾ ਪੂਰਾ। ਲਾਈਟ ਲਾ ਮਿੱਤਰਾ ਆਪਣੇ ਮੋਬਾਈਲ ਦੀ, ਥੱਲੇ ਨੂੰ ਕਰ ਮਾੜੀ ਲਾਈਟ, ਥੱਲੇ ਨੂੰ ਕਰ ਲਾਈਟ। ਲੈ ਕਿੱਟ ਫੜੋ ਮੁੰਡੇ ਦੀ ਇੱਕ। ਨੌਜਵਾਨ ਕਹਿੰਦਾ ਬੂਟ ਲਾਹ ਕੇ ਚੱਪਲਾਂ ਪਾਉਣੀਆਂ ਨੇ। ਬੂਟ ਤਾਂ ਕਹਿੰਦਾ ਔਖਾ ਹੋਣਾ ਗਾ ਥੋੜਾ ਜਿਹਾ।
ਨਹੀਂ ਲੱਗਦੀ।
ਪਹਾੜੀ ਏਰੀਏ ਤੇ ਨਾ ਅਸਲ ਦੇ ਵਿੱਚ ਪੈਰ ਬੋਚ ਬੋਚ ਕੇ ਧਰਨਾ ਪੈਂਦਾ, ਕਿਉਂਕਿ ਹਨੇਰਾ ਚਾਰੇ ਪਾਸੇ। ਦੇਖੋ ਲਾਈਟ ਲਾਈ ਹੋਈ ਹੈ, ਫਿਰ ਵੀ ਦਿਖਦਾ ਬਹੁਤ ਘੱਟ ਆ। ਬਰੀਕ ਬਰੀਕ ਛੋਟੇ ਛੋਟੇ ਪੱਥਰ ਨੇ, ਵੱਡੇ ਵੱਡੇ ਪੱਥਰ ਨੇ, ਉਹਦਾ ਪੈਰ ਤਿਲਕ ਗਿਆ, ਸੱਟ ਖਾਣ ਦਾ ਡਰ ਬਹੁਤ ਹੁੰਦਾ। ਤਾਂ ਕਰਕੇ ਹੌਲੀ ਹੌਲੀ ਆਰਾਮ ਨਾਲ ਜਾਣਾ ਪੈਂਦਾ ਇੱਥੇ। ਅਸੀਂ ਗੋਬਿੰਦ ਧਾਮ ਤੋਂ ਗੁਰਦੁਆਰਾ ਸਾਹਿਬ ਤੋਂ ਚੱਲੇ ਨਾ gobindghat ਵੱਲ। ਸਾਡੇ ਨਾਲ ਮੈਨੂੰ ਲੱਗਦਾ ਨਹੀਂ ਕਿ ਵੀ ਹੋਰ ਕੋਈ ਹੈਗੇ ਨੇ। ਅਸੀਂ ਪੰਜ ਛੇ ਜਣੇ ਹੀ ਆ ਬਸ, ਦੋ ਤਿੰਨ ਸੰਗਤਾਂ ਪਿੱਛੇ ਆ ਰਹੀਆਂ ਨੇ, ਥੋੜੇ ਜਿਹੇ ਪਰਸਨ ਹੀ ਆ, ਕਿਉਂਕਿ ਸਵੇਰੇ ਸਵੇਰੇ ਸਾਨੂੰ ਐ ਵੀ ਜਲਦੀ ਜਲਦੀ ਨਿਕਲੀਏ ਇੱਥੋਂ gobindghat ਵੱਲ, ਤਾਂ ਕਿ ਉੱਥੇ ਵੀ ਰੂਮ ਮਿਲ ਜੇ। ਤੇ ਰਾਹ ਥੋੜਾ ਜਿਹਾ ਔਖਾ ਹੋਇਆ ਰੂਮ ਮਿਲਣ ਨੂੰ, ਕਿ ਸੰਗਤਾਂ ਆਈਆਂ ਹਜੇ ਬਾਹਲੀਆਂ। ਸੰਗਤਾਂ ਨੂੰ ਕਰਕੇ ਇੱਕ ਤਾਂ ਰੂਮ ਦੇ ਰੇਟ ਬਾਹਲੇ ਚੱਕੇ ਪਏ ਸੀ। ਜਿਹੜੇ ਰੂਮ ਉਹੀ 3500 ਦੇ ਮਿਲਦੇ ਸੀ, ਰਾਤ ਉਹਨਾਂ ਦਾ ਰੇਟ 6-6 ਹਜ਼ਾਰ ਰੁਪਈਆ ਹੋਇਆ ਪਿਆ ਸੀ। ਤੇ ਕਮਰੇ ਤਾਂ ਬਹੁਤ ਮੁਸ਼ਕਲ ਨਾਲ ਮਿਲਦੇ ਸੀ। ਬਾਕੀ ਹਾਲ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਪੈਣਾ ਸੀ, ਉਹ ਹਾਲ 'ਚ ਹੀ ਪਈਆਂ, ਐਡਜਸਟ ਹੋਈਆਂ ਇੱਕ ਤਰ੍ਹਾਂ ਦੀਆਂ। ਮਤਲਬ ਥੋੜਾ ਰਾਤ ਤਾਂ ਸੰਗਤਾਂ ਦਾ ਰਸ਼ ਜ਼ਿਆਦਾ ਸੀਗਾ। ਝਰਨਾ 'ਚੋਂ ਵਗਦਾ ਪਾਣੀ ਤੇ ਬੋਤਲਾਂ ਸੀਗੀਆਂ ਖਾਲੀ। ਅਸੀਂ ਸੋਚਿਆ ਪਾਣੀ ਭਰ ਲਈਏ, ਰਸਤੇ ਦੇ ਵਿੱਚ ਤੇਹ ਲੱਗੂਗੀ। ਇੱਕ ਇੱਕ ਘੁੱਟ ਭਰ ਕੇ, ਦੋ ਬੋਤਲਾਂ ਸੀਗੀਆਂ ਛੇ ਜਣੇ ਕੋਲੇ, ਤਾਂ ਕਰਕੇ ਸਾਨੂੰ ਐਂ ਲੱਗਿਆ ਵੀ ਪਾਣੀ ਭਰ ਹੀ ਲਈਏ ਤਾਂ ਬਿਹਤਰ ਆ।
ਲੈ ਭਾਈ, ਉਹ ਪਾਣੀ ਪੀਓ ਮੁੰਡਿਓ।
ਸਵੇਰ ਦੇ 4:45 ਹੋ ਚੁੱਕੇ ਨੇ ਤੇ ਇਧਰੋਂ ਹੁਣ ਬੰਦੇ ਦਿਸਣ ਲੱਗੇ ਨੇ। ਖਾਲੀ ਘੋੜੇ ਜਾ ਰਹੇ ਨੇ, ਵਿੱਚ ਥੋੜਾ ਥੋੜਾ ਸਮਾਨ ਇਹਨਾਂ ਦੇ। ਤੇ ਇਧਰੋਂ ਸੂਰਜ ਕਾਹਦਾ ਬਸ ਚਾਨਣ ਹੋਣ ਲੱਗਿਆ ਪਹਾੜਾਂ ਦੇ ਉੱਪਰ, ਤੇ ਦਰਖਤ ਕਰਕੇ ਨਾ ਹਨੇਰੇ ਹਨੇਰੇ ਲੱਗ ਰਿਹਾ ਹੈਗਾ। ਤੇ ਸਾਡੇ ਪਿੱਛੇ ਕੋਈ ਨਹੀਂ ਆ ਰਿਹਾ, ਨਾ ਹੀ ਅੱਗੋਂ ਆ ਰਿਹਾ ਕੋਈ, ਨਾ ਹੀ ਪਿੱਛੋਂ ਆ ਰਿਹਾ। ਅਸੀਂ ਛੇ ਦੇ ਛੇ ਬੰਦੇ ਉਵੇਂ ਜਾ ਰਹੇ ਹਾਂ। ਹਜੇ ਕੋਈ ਜਥਾ ਇਧਰੋਂ ਚੱਲਿਆ ਨਹੀਂ ਗਾ, ਮਤਲਬ ਪਿੱਛੋਂ gobindghat ਤੋਂ ਵੀ ਨਹੀਂ ਚੱਲਿਆ ਕੋਈ ਇਧਰੋਂ ਉੱਪਰ ਨੂੰ, ਤੇ ਪਿੱਛੋਂ ਵੀ ਨਹੀਂ ਆ ਰਿਹਾ ਕੋਈ ਬੰਦਾ।
5 ਵੱਜਣ ਵਾਲੇ ਨੇ ਤਕਰੀਬਨ, ਆਪਾਂ ਪਹੁੰਚਣਾ ਪੁੱਲਣਾ। ਪੁੱਲਣਾ ਆਪਣੇ ਖੜੇ ਮੋਟਰਸਾਈਕਲ ਤੇ, ਮੋਟਰਸਾਈਕਲ ਲੈ ਕੇ ਆਪਾਂ ਚੱਲਾਂਗੇ gobindghat, 3 ਕਿਲੋਮੀਟਰ ਦਾ ਤਕਰੀਬਨ। ਤੇ ਦਿਨ ਚੜ੍ਹ ਗਿਆ, ਦਿਨ ਚੜ੍ਹ ਗਿਆ ਤੇ ਇੱਧਰੋਂ ਠੰਡੀ ਠੰਡੀ ਇੱਧਰੋਂ ਪਾਣੀ 'ਚੋਂ ਹਵਾ ਆ ਰਹੀ ਹੈ, ਸੋਟੀਆਂ ਦੀਆਂ ਆਵਾਜ਼ਾਂ ਤੇ ਪਾਣੀ ਦੀ ਆਵਾਜ਼, ਤੇ ਇੱਕ ਥੋੜ੍ਹੇ ਥੋੜ੍ਹੇ ਪਸ਼ੂ ਪੰਛੀ ਬੋਲਦੇ ਨੇ ਤੇ ਮਿੱਠੀ ਮਿੱਠੀ ਉਹਨਾਂ ਦੀ ਆਵਾਜ਼ ਆ ਰਹੀ ਹੈ। ਪੂਰਾ ਇੱਕ ਸੁਰ ਹੋਇਆ ਪਿਆ ਕੁਦਰਤ ਨਾਲ ਤੇ ਆਨੰਦ ਆਉਂਦਾ ਪੂਰਾ, ਕਿਉਂਕਿ ਇੱਧਰੋਂ ਕੋਈ ਯਾਤਰੀ ਆ ਨਹੀਂ ਰਿਹਾ, ਕੋਈ ਰਸ਼ ਨਹੀਂ ਹੈਗਾ, ਸਾਰੇ ਰਸਤੇ ਖਾਲੀ ਨੇ। ਜਾਂਦੇ ਹੋਏ ਆਪਾਂ ਗਏ ਸੀ ਇੱਧਰ ਦੀ, ਜਾਂਦੇ ਹੋਏ ਆਪਾਂ ਇੱਧਰ ਦੀ ਗਏ ਸੀਗੇ ਪੁਲ ਚੜ੍ਹ ਕੇ, ਤੇ ਇਹ ਹੈਗਾ ਵਾਪਸੀ ਦਾ ਰਸਤਾ। ਇਹ ਵਾਪਸੀ ਉੱਧਰ ਦੇ ਆਉਣਾ ਜਦੋਂ ਆਪਾਂ, ਇਹ ਵਾਪਸੀ ਰਸਤਾ ਹੈਗਾ ਪੁਲ ਉੱਪਰ ਦੀ। ਵਜਨ ਪੂਰਾ ਲੱਦਿਆ ਇਹਨਾਂ ਤੇ। gobindghat ਤੋਂ ਜਿਹੜਾ ਗੋਬਿੰਦ ਧਾਮ ਦਾ ਰਸਤਾ ਹੈਗਾ, ਉਹ ਲਿਖਿਆ ਤਾਂ 13 ਕਿਲੋਮੀਟਰ ਦਾ, ਪਰ 13 ਕਿਲੋਮੀਟਰ ਤੋਂ ਜ਼ਿਆਦਾ ਹੁੰਦਾ ਗਾ। ਤੇ ਜੇ ਆਪਾਂ ਪੁੱਲਣਾ ਮੋਟਰਸਾਈਕਲ ਖੜਾ ਕੇ ਅੱਗੇ ਜੇ ਵਧੀਏ ਤਾਂ ਉੱਥੋਂ ਪੁੱਲਣਾ ਤੋਂ ਗੋਬਿੰਦ ਧਾਮ ਹੈਗਾ 9 ਕਿਲੋਮੀਟਰ, ਲਿਖਿਆ ਹੋਇਆ 9 ਕਿਲੋਮੀਟਰ, ਪਰ ਉਹ ਜ਼ਿਆਦਾ ਗਾ ਟਰੈਕ। ਤੇ ਗੋਬਿੰਦ ਧਾਮ ਤੋਂ ਅੱਗੇ ਸ੍ਰੀ hemkunt ਸਾਹਿਬ ਵਾਲਾ ਉੱਪਰ 6 ਕਿਲੋਮੀਟਰ ਹੋਊਗਾ। ਜੇ ਆਪਾਂ ਟੋਟਲ ਟਰੈਕ ਦੀ ਗੱਲ ਕਰੀਏ ਤਾਂ 38 39 ਕਿਲੋਮੀਟਰ ਦਾ ਟੋਟਲ ਟਰੈਕ ਬਣਦਾ, ਪਰ ਜੇ ਆਪਾਂ ਮੋਟਰਸਾਈਕਲ ਖੜਾ ਕੇ ਜਾਈਏ ਪੁੱਲਣਾ ਤਾਂ ਉੱਥੇ ਉਹ 31 32 ਕਿਲੋਮੀਟਰ ਟੋਟਲ ਟਰੈਕ ਬਣਦਾ, ਕਿਉਂਕਿ ਉਹ 6 ਕਿਲੋਮੀਟਰ ਮੋਟਰਸਾਈਕਲ ਤੇ ਬੰਦਾ ਕੱਢ ਦਿੰਦਾ, ਉਹਦੇ ਨਾਲ ਥੋੜ੍ਹਾ ਜਿਹਾ ਫਾਇਦਾ ਹੋ ਜਾਂਦਾ ਬੰਦੇ ਨੂੰ। ਪਹਿਲਾ ਬੰਦਾ ਸਾਨੂੰ ਟੱਕਰਿਆ ਟਰੈਕਰ ਬਾਈ। ਤਕਰੀਬਨ 5:45 ਦਾ ਟਾਈਮ ਹੋ ਗਿਆ ਤੇ ਇਹ ਬਾਈ ਪਹਿਲਾਂ ਮਿਲਿਆਗਾ, ਹੋਰ ਕੋਈ ਇਹ ਯਾਤਰੀ ਗਿਆ ਨਹੀਂਗਾ। ਹੈ ਥੱਕਿਆ ਪਿਆ ਵਿਚਾਰਾ। ਅੱਛਾ ਜੀ, ਇਹ ਉਹ ਸਤਿ ਸ੍ਰੀ ਅਕਾਲ।
ਬਾਈ ਨੂੰ ਮੈਂ ਜੈਕਾਰਾ ਲਾ ਦੇ, ਕਹਿੰਦਾ ਹਨੇਰਾ ਵਾਲਾ।
ਹਨੇਰੇ ਡਰ ਲੱਗਦਾ। ਇਹ ਉਹ ਬਾਈ ਚੱਲੇ ਹੋਏ ਨੇ ਜਿਹੜੇ ਸਵੇਰੇ ਸਾਜਰੇ ਸਾਜਰੇ ਚੱਲੇ ਸੀਗੇ। ਇਹ ਬਾਈ ਕਈ ਬਿਨਾਂ ਸੋਟਿਆਂ ਤੋਂ ਜਾ ਰਹੇ ਨੇ ਤੇ ਕਈ ਤਾਂ ਜਿਵੇਂ ਆ ਬਾਈ ਆ ਰਿਹਾ ਇਸ ਤਰ੍ਹਾਂ। ਬਹੁਤ ਲੋਕ ਤਾਂ ਨੰਗੇ ਪੈਰੀ ਜਾ ਰਹੇ ਨੇ ਤੇ ਬਿਨਾਂ ਸੋਟਿਆਂ ਤੋਂ ਵੀ ਜਾ ਰਹੇ ਨੇ ਬਹੁਤ ਬੰਦੇ ਤਾਂ। ਪਾਣੀ ਕਹਿੰਦੇ ਉੱਥੋਂ ਪੀਓ ਜਿੱਥੇ ਘੋੜੇ ਪਾਣੀ ਪੀਂਦੇ ਨੇ, ਕਿਉਂਕਿ ਘੋੜੇ ਕਦੇ ਵੀ ਗੰਧਲਾ ਪਾਣੀ ਨਹੀਂ ਪੀਂਦੇ, ਇਹ ਬਿਲਕੁਲ ਸਾਫ਼ ਸੁਥਰਾ ਪਾਣੀ ਪੀਂਦੇ ਨੇ, ਨੈਚੁਰਲ ਪਾਣੀ।
ਅੱਛਾ, ਮੂਸੇ ਤੋਂ ਆਇਆ ਹੈ? ਪਹਿਲੀ ਵਾਰ ਆਇਆ? ਦੂਜੀ ਵਾਰ ਆਇਆ? ਸਾਹ ਚੜਦਾ ਹੁਣ? ਸਾਹ ਚੜਦਾ ਥੋੜਾ?
ਘੋੜਾ ਘੋੜਾ ਨਹੀਂ ਕਰਾਉਂਦੇ।
ਨਾ ਨਾ ਨਾ, ਘੋੜੇ ਤੇ ਨਹੀਂ ਆਣਾ।
ਅੱਛਾ।
ਅੱਛਾ,
ਹਾਂ,
ਹਾਂ ਹਾਂ, ਸਹੀ ਹੈ, ਸਹੀ ਹੈ।
ਹੌਲੀ ਹੌਲੀ ਤੁਰ ਜਾ, ਪਹੁੰਚ ਜਾਓਗੇ, ਨੇੜੇ ਹੀ ਆ।
ਕੋਈ ਦਵਾਈ ਦਵਾਈ ਲੋੜ ਤਾਂ ਨਹੀਂ?
ਤੇ ਐਂ ਦੇਖੋ ਮਿੱਤਰੋ ਬੇਬੇ ਦੀ ਏਜ ਕਿੰਨੀ ਹੈ ਤੇ ਇੱਥੇ ਘੋੜੇ ਕਰਾ ਕੇ ਵਗ ਜਾਂਦੇ ਆ।
ਕੋਈ ਦਵਾਈ ਦਵਾਈ ਲੋੜ ਤਾਂ ਨਹੀਂ? ਦਵਾਈਆਂ ਆਪਣੇ ਕੋਲ ਸਾਰੀਆਂ ਨੇ।
ਜਿੱਦਾਂ ਚਾਹੀਦਾ ਹੋਵੇ ਦੱਸ ਦੀ।
ਕਿ ਨਹੀਂ ਬੇਬੇ?
ਉਹ ਜਿਹੜੀਆਂ ਟੋਕਰੀਆਂ 'ਚ ਰਹਿੰਦੇ ਆ ਪੁੱਤ, ਉਹਨਾਂ ਦਾ ਵੀ ਦਮ
ਗਲਤ ਗੱਲ ਆ ਨਾ।
ਹੋਰ ਹੋਰ, ਉਹ ਵੀ ਆਪਣੇ ਵਰਗੇ ਆ।
ਹੁਣ ਘੋੜੇ ਤੇ ਆ ਵਿੱਚ ਬੰਦੇ ਜ਼ਬਾਨ ਹੀ ਘੋੜਿਆਂ ਤੇ ਜਾਂਦੇ ਆ ਵੀ ਦੱਸ ਕਿੱਡੀ ਕੀ ਗੱਲ ਆ, ਘੰਟਾ ਲੇਟ ਵਗ
ਚੱਲ
ਮਹਾਰਾਜ ਤੁਹਾਨੂੰ ਰੱਖੇ ਤੰਦਰੁਸਤੀਆਂ ਸੱਚੇ ਪਾਤਸ਼ਾਹ ਪਰਮਾਤਮਾ।
ਚੱਲ, ਚੰਗਾ ਮਾਤਾ। ਆ ਜਿਹੜਾ ਬੋਰਡ ਲੱਗਾ ਹੋਇਆ hemkunt ਸਾਹਿਬ 13 ਕਿਲੋਮੀਟਰ ਦਾ, ਇਹ ਅੱਗੇ ਵੀ ਜਦੋਂ ਆਪਾਂ ਦੋ ਪਿੱਛੋਂ ਆਏ ਆ 2 ਕਿਲੋਮੀਟਰ 1.5 ਕਿਲੋਮੀਟਰ ਵਾਂਗੂ ਆ ਗਏ ਸੀ, ਉੱਥੇ ਵੀ 13 ਕਿਲੋਮੀਟਰ ਲਿਖਿਆ ਹੋਇਆ ਸੀ। ਤੇ ਕਿਤੇ ਬੋਰਡ ਉੱਪਰ ਨੀਚੇ ਲਿਖਿਆ ਹੋਇਆ, ਕਿਤੇ ਘੱਟ ਲਿਖਿਆ, ਕਿਤੇ ਵੱਧ ਲਿਖਿਆ ਹੋਇਆ, ਇਹ ਸਮਝ ਨਹੀਂ ਆਉਂਦੀ। ਜ਼ਿਆਦਾਤਰ ਜਿਹੜੇ ਹਿਸਾਬ ਨਾਲ ਲਿਖਿਆ ਵੀ hemkunt ਸਾਹਿਬ ਉੱਪਰ 6 ਕਿਲੋਮੀਟਰ ਆ, ਉਹ 6 ਕਿਲੋਮੀਟਰ ਤੋਂ ਜ਼ਿਆਦਾ ਹੀ ਹੋਊਗਾ, 6.5 ਤਕਰੀਬਨ ਹੋਊਗਾ ਆਰਾਮ ਨਾਲ। ਉਹ ਸਾਡਾ ਨੌਜਵਾਨ ਕਹਿੰਦਾ ਮੈਂ ਕੁੱਟੂੰਗਾ ਇਹ ਬਿਨਾਂ ਸਰਦਾਈ ਹੱਥੀਂ ਤਿਆਰ ਕਰਨੇ ਖਾਲਸੇ ਦੀ ਸਰਦਾਈ।
ਆਪਦੇ ਹੱਥੀਂ ਤਿਆਰ ਕਰਾਂਗੇ।
ਜ਼ੋਰ ਲਾਦਾ ਰਹੀ ਹੋਰ ਪੂਰਾ
ਜ਼ੋਰ ਤੇ ਇਹ ਤਾਂ ਪਿਆਰ ਨਾਲ ਚੱਲਦੀ ਹੁੰਦੀ ਆ।
ਪਿਆਰ ਨਾਲ ਚੱਲਦੀ ਹੈ।
ਹੋਰ।
ਇਹ ਘਰੇ ਕੁੱਟਦਾ ਰਹਿੰਦਾ ਗਾ ਸਰਦਾਈ ਵਗੈਰਾ ਬਣਾਉਂਦਾ ਗਾ, ਦੁਕਾਨਦਾਰ ਨੂੰ ਕਹਿੰਦਾ ਮੈਂ ਬਣਾਉਂਗਾ। ਓਕੇ ਆ, ਮਸਤ ਹੈ ਕੰਮ, ਠੀਕ ਆ। ਲਿਆ ਵੀ ਜ਼ੋਰ ਤਾਂ ਵਾਪਸੀ ਟਾਈਮ ਵੀ ਉਨਾ ਹੀ ਲੱਗਦਾ ਗਾ, ਕਿਉਂਕਿ ਜਿਹੜਾ 13 ਕਿਲੋਮੀਟਰ ਵਾਲਾ ਟਰੈਕ ਆ ਉੱਪਰ ਨੀਚੇ ਨੂੰ ਆ, ਤੇ ਥੱਲੇ ਵੀ ਜਾਂਦਾ ਰਸਤਾ, ਉੱਪਰ ਨੂੰ ਵੀ ਚੜ੍ਹਦਾ, ਫਿਰ ਜ਼ੋਰ ਉਨਾ ਹੀ ਲੱਗਦਾ ਚੜ੍ਹਾਈ ਵੇਲੇ ਵੀ। ਜਿਹੜੀ ਆਪਣੀ ਟਰੈਕਿੰਗ ਸ਼ੁਰੂ ਹੁੰਦੀ ਹੈ gobindghat ਤੋਂ ਗੋਬਿੰਦ ਧਾਮ ਵਾਲੀ, ਉਹ ਜਿਹੜਾ ਘੋੜੇ ਦਾ ਕਿਰਾਇਆ ਲੈਂਦੇ ਨੇ 1900 ਰੁਪਏ ਲੈਂਦੇ ਨੇ। ਤੇ ਜਿਹੜੀ ਉਹ ਉੱਪਰ ਗੋਬਿੰਦ ਧਾਮ ਤੋਂ ਸ੍ਰੀ hemkunt ਸਾਹਿਬ ਜਾਂਦੇ ਨੇ, ਉਹ ਪਿੱਛੇ 4 ਕਿਲੋਮੀਟਰ ਤੱਕ ਜਾਂਦੇ ਨੇ, ਉਹ ਲੈਂਦੇ ਨੇ 1600 ਰੁਪਈਆ। ਬਾਕੀ ਰੇਟ ਘੱਟ ਵੱਧ ਕਰ ਲੈਂਦੇ ਨੇ ਆਪਦੇ ਹਿਸਾਬ ਨਾਲ। 7:45 ਦਾ ਟਾਈਮ ਹੋ ਗਿਆ ਤੇ ਆਪਾਂ ਚੱਲੇ ਸੀ 3:40 ਦੇ। ਹੌਲੀ ਹੌਲੀ ਆਰਾਮ ਨਾਲ ਰੁਕ ਰੁਕ ਕੇ ਆਉਂਦੇ ਰਹੇ ਹਾਂ ਤੇ ਹੁਣ ਆਪਾਂ ਪਹੁੰਚ ਗਏ ਹਾਂ ਫੁੱਲਣਾ, ਤੇ ਇੱਥੋਂ ਆਪਾਂ ਮੋਟਰਸਾਈਕਲ ਚੱਕਾਂਗੇ, gobindghat ਵੱਲ ਚੱਲਦੇ ਹਾਂ। ਗੁਰਦੁਆਰਾ ਸ੍ਰੀ gobindghat ਤੋਂ ਚੱਲ ਕੇ ਰੂਮ ਵਗੈਰਾ ਲੈ ਕੇ ਆਪਾਂ ਅੱਗੇ ਚੱਲੇ ਪਾਉਣੇ ਆ badrinath ਵੱਲ। ਤੇ badrinath ਹੈਗਾ ਇੱਥੋਂ 24 ਕਿਲੋਮੀਟਰ ਤੇ ਉੱਪਰ ਸਪੈਸ਼ਲ ਇੱਕ ਰਸਤਾ ਜਾਂਦਾ ਹੈਗਾ। ਤੇ ਇੱਥੇ ਆਪਾਂ ਆਫਲਾਈਨ ਇਹਦੀ ਰਜਿਸਟ੍ਰੇਸ਼ਨ ਕਰਾਈ ਸੀ, ਕਿਉਂਕਿ ਆਪਾਂ ਰਜਿਸਟ੍ਰੇਸ਼ਨ ਆਨਲਾਈਨ ਕਰਾਈ ਨਹੀਂ ਸੀ ਇਹਦੀ। ਇਹ ਤਾਂ ਮੌਕੇ 'ਤੇ ਹੀ ਪਲਾਨ ਬਣਿਆ badrinath ਦਾ, ਤਾਂ ਕਰਕੇ ਆਪਾਂ ਰਜਿਸਟ੍ਰੇਸ਼ਨ ਕਰਾ ਕੇ ਅੱਗੇ ਚੱਲਦੇ ਹਾਂ badrinath ਵੱਲ। ਇਸ ਵਾਰ ਮੈਨੂੰ ਮੋਟਰਸਾਈਕਲ ਨੇ ਪੈਟਰੋਲ ਖਤਮ ਹੋ ਗਿਆ ਰਸਤੇ 'ਚ, ਤੇ ਹੁਣ ਇਸ ਟਾਈਮ ਪਵਾ ਰਹੇ ਹਾਂ ਆਪਾਂ badrinath ਤੋਂ ਤੇਲ। ਇੱਥੇ ਹੈਗਾ ਰੇਟ 99 ਰੁਪਈਏ। ਤੇ ਆਹ ਮੋਟਰਸਾਈਕਲ ਚੋਂ ਕੱਢਦੇ ਰਹੇ ਹਾਂ, ਪਰ ਦੋ ਵਾਰੀ ਬੋਤਲਾਂ ਕੱਢੀਆਂ ਲਵੀ ਵਾਲੇ ਚੋਂ।
ਇਹਦੇ ਨੇ ਗੁੱਗ ਲਵੇ ਡੰਗ ਸਾਰਤਾ ਤੂੰ ਨਹੀਂ। ਪਹਾੜਾਂ ਤੇ ਤੇਲ ਤੂਲ ਕਿੱਥੇ ਮਿਲਦਾ ਗਾ? ਬਹੁਤ ਔਖਾ ਹੋਇਆ ਯਾਰ। ਹੁਣ badrinath ਇੱਥੇ ਆ ਕੇ ਸਾਹ ਆਇਆ ਇੱਕ ਤਰ੍ਹਾਂ ਦੀ, ਪੈਟਰੋਲ ਪੰਪ ਮਿਲਿਆ, ਇੱਥੇ ਆ ਕੇ ਤੇਲ ਪਵਾਇਆ 1000 ਦਾ। ਬਾਕੀ ਦੇਖਦੇ ਹਾਂ ਕਿੱਥੇ ਤੱਕ ਜਾਂਦਾ ਫਿਰ, ਕਿਉਂਕਿ ਪਹਿਲਾਂ 1700 ਤੋਂ ਪਵਾ ਕੇ ਲਿਆਏ ਸੀ, ਇੱਥੇ ਆ ਕੇ 1000 ਦਾ ਪਾਇਆ ਹੁਣ। badrinath ਮੰਦਿਰ ਦੇ ਵਿੱਚ ਦਰਸ਼ਨ ਕਰਨ ਗਏ ਸੀ ਆਪਾਂ ਤੇ ਇੱਕ ਸਵਾ ਇੱਕ, 1 ਵਜੇ ਪਹੁੰਚੇ ਸੀ ਅਸੀਂ ਤੇ 1 ਵਜੇ ਮੰਦਿਰ ਬੰਦ ਹੋ ਜਾਂਦਾ 3 ਵਜੇ ਤੱਕ, ਤੇ ਲਾਈਨ ਬਹੁਤ ਲੰਬੀ ਸੀ, ਤਾਂ ਕਰਕੇ ਫਿਰ ਟਾਈਮ ਲੱਗ ਜਾਣਾ ਸੀਗਾ। ਦੂਰੋਂ ਹੀ ਦਰਸ਼ਨ ਕਰਕੇ ਵਾਪਸ ਚੱਲਦੇ ਸੀ। ਵਾਪਸ ਦੇਖਦੇ ਆ ਮਾਨਾ ਪਿੰਡ ਵੱਲ ਜਾਂਦੇ ਆ ਜਾਂ gobindghat ਵੱਲ ਦੁਬਾਰਾ। ਇਹਨਾਂ ਮੁੰਡਿਆਂ ਨੂੰ ਪੁੱਛਦੇ ਨਾਲ ਦੇ ਨੂੰ। ਟਾਈਮ ਹੋ ਗਿਆ 1:37। ਉਹ ਨਾਲ ਆਵੇ ਕਚੋਰੀ। ਕਿੰਨੇ ਦਿਨ ਦਾ ਕਚੋਰੀ ਬਾਈ? 50 ਰੁਪਏ। badrinath ਮੰਦਿਰ ਲਈ ਨਾ 1 ਵਜੇ ਬੰਦ ਹੋ ਜਾਂਦਾ, 3 ਵਜੇ ਖੁੱਲਦਾ, ਤਾਂ ਕਰਕੇ ਲਾਈਨ ਬਹੁਤ ਲੰਬੀ ਲੱਗੀ ਹੋਈ ਹੈ। ਦੂਰੋਂ ਆਪਾਂ ਨੂੰ ਦਿਖਾਈ ਨਹੀਂ ਦਿੰਦਾ, ਪਰ ਲਾਈਨ ਬਹੁਤ ਲੰਬੀ ਆ। ਤੇ ਇੱਥੇ ਫਿਰ ਫੋਟੋ ਸ਼ੂਟ ਕਰਨ ਦੇ, ਵਲੌਗ ਵਗੈਰਾ ਬਣਾਉਣਾ ਮਨਾ ਗਾ, ਤਾਂ ਪੁਲਿਸ ਵਾਲੇ ਫਿਰ ਉਹ ਮੋਬਾਈਲ ਵਗੈਰਾ ਫੜ ਲੈਂਦੇ, ਤਾਂ ਕਰਕੇ ਦੂਰੋਂ ਵੀਡੀਓ ਬਣਾ ਰਹੇ ਆ। ਇਸ ਟਾਈਮ ਅਸੀਂ ਜਾ ਰਹੇ ਹਾਂ ਮਾਨਾ ਪਿੰਡ ਬਾਈਕ ਤੇ, ਤੇ ਵਿਊ ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ, ਬਹੁਤ ਹੀ ਖੂਬਸੂਰਤ ਵਿਊ ਆ। First Indian village ਮਾਨਾ। ਇਸ ਟਾਈਮ ਆਪਾਂ ਖੜੇ ਆ ਉੱਤਰਾਖੰਡ ਦੇ ਵਿੱਚ ਪਹਿਲਾ ਜਿਹੜਾ ਪਿੰਡ ਆ ਬਾਰਡਰ ਤੋਂ ਪਾਰ, ਮਤਲਬ ਮਾਨਾ ਪਾਸ ਤੋਂ ਬਾਅਦ ਜਿਹੜਾ ਪਹਿਲਾ ਪਿੰਡ ਆਉਂਦਾ manavillage ਆ। ਤੇ ਵਿਊ ਤੁਸੀਂ ਦੇਖ ਸਕਦੇ ਹੋ, ਵਿਊ ਬਹੁਤ ਹੀ ਜ਼ਬਰਦਸਤ ਆ ਚਾਰੇ ਪਾਸੇ ਦਾ। ਤੇ badrinath ਤੋਂ ਇਹ ਤਕਰੀਬਨ 4 ਕਿਲੋਮੀਟਰ ਆ ਤੇ ਨੌਜਵਾਨ ਆਪਣੇ ਆਏ ਹੋਏ ਨੇ। ਪਹਾੜੀਆਂ 'ਚ ਵਸਿਆ ਹੋਇਆ ਖੂਬਸੂਰਤ ਪਿੰਡ ਮਾਨਾ ਇੱਥੋਂ ਸਟਾਰਟ ਹੁੰਦਾਗਾ, ਮਤਲਬ ਪਹਿਲਾ ਪਿੰਡ ਹੀ ਅਸਲ ਦੇ ਵਿੱਚ ਇਹ। ਤੇ ਟ੍ਰੈਫਿਕ ਜਾਮ ਬਹੁਤ ਲੱਗਿਆ ਹੋਇਆ ਹੈਗਾ। ਅੱਗੇ ਦੇਖਣ ਲਈ ਗੁਫਾਵਾਂ ਵਗੈਰਾ ਹੈਗੀਆਂ ਨੇ, ਦੋ ਚੀਜ਼ਾਂ ਦੇਖਣ ਲਈ ਹੈਗੀਆਂ ਨੇ, ਬਟ ਟਾਈਮ ਦੀ ਸ਼ਾਰਟੇਜ ਕਰਕੇ ਆਪਾਂ ਵਾਪਸ ਜਾਵਾਂਗੇ, ਕਿਉਂਕਿ ਮੌਸਮ ਜਿਹਾ ਵੀ ਥੋੜ੍ਹਾ ਜਿਹਾ ਖਰਾਬ ਜਿਹਾ ਹੀ ਆ ਤੇ ਜਾਮ ਬਹੁਤ ਲੱਗਾ ਹੋਇਆ ਟ੍ਰੈਫਿਕ ਦਾ, ਟਾਈਮ ਬਹੁਤ ਖਰਾਬ ਹੋ ਜਾਊਗਾ ਇੱਥੇ। ਪਰ ਇੱਥੇ ਤੱਕ ਹੀ ਆਪਣਾ ਸਫ਼ਰ ਸੀਗਾ, ਇਸ ਤੋਂ ਬਾਅਦ ਆਪਾਂ ਵਾਪਸ ਚੱਲ ਪਾਉਣੇ।
I can wait another minute. I can wait another second to be with you for an eternity. I feel like I am in a daydream. Every moment that I spend with you, with you.
Won't you take me home and give me wings to fly?
We can be alone in the castle in the sky.
We can run away and leave this world behind.
Please just take me home to a castle in the sky. Castle in the sky.
We were traveling the mountains just to find a
ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਦੇ ਹਾਂ ਖਤਮ, ਤੇ ਕੱਲ੍ਹ ਨੂੰ ਆਪਾਂ ਚੱਲਾਂਗੇ gobindghat ਤੋਂ ਰਿਸ਼ੀਕੇਸ਼ ਵੱਲ, ਤੇ ਰਿਸ਼ੀਕੇਸ਼ ਵੱਲ ਤੋਂ ਪਿੰਡ।
ਆਪਣੇ ਪਿੰਡੋਂ ਨਹੀਂ ਸੀ।
ਤੇ ਬਣੇ ਰਹੋ ਵਲੌਗ ਦੇ ਨਾਲ ਤੇ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ।